ਹੁਣ ਆਪਣੇ ਤੋਂ ਮੈਚ ਭਲਾ ਕਿਹੜੇ ਕਿਹੜੇ ਆ?
ਹੁਣ ਕਹਿੰਦੇ ਲਾਡੀ ਜੱਸੋ ਵਾਲੀਆ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਮੇਰੇ ਮਿੱਤਰੋ, ਉਹ ਕਬੱਡੀ, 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 ਕਬੱਡੀ।
ਮੈਚ ਆਈ ਜਾਣੇ ਆ।
ਹਾਂਜੀ, ਨਹੀਂ, ਮੈਚ ਤੇ ਕਿਰਪਾ ਮਹਾਰਾਜ ਦੀ।
ਜਿਹੜੇ ਮੈਚ ਹੁਣ ਆਉਣੇ ਆ ਨਾ ਗਾਂਹ।
ਹਾਂਜੀ, ਹਾਂਜੀ।
ਕਈ ਮੈਚ ਹੁੰਦੇ ਜਿਹੜੇ 2-2, 3-3 ਮਹੀਨੇ ਪਹਿਲੋਂ ਸਾਈਆਂ ਦੇ ਦਿੰਦੇ ਆ। ਹਾਂਜੀ। ਕਈ ਸਾਈਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ 2-4 ਦਿਨ ਪਹਿਲੋਂ ਹੀ ਆਉਂਦੀਆਂ ਹੁੰਦੀਆਂ। ਏਦਾਂ ਦੇ ਮੇਲੇ ਆਉਣੇ ਕਈ। ਕਈਆਂ ਨੇ ਟਾਈਮ ਦੇ ਟਾਈਮ ਹੀ ਸਲਾਹ ਕਰਨੀ ਆ, ਮੈਚ ਕਰਾ ਦਈਏ। ਏਦਾਂ ਦੀਆਂ ਸਾਈਆਂ ਵੀ ਬੜੀਆਂ ਆਉਂਦੀਆਂ।
ਜਦੋਂ ਭਲਵਾਨ ਜੀ ਆ ਪਿਛਲੇ ਆਹ ਜਿਹੜਾ ਮੇਲਾ ਬਾਬੇ ਜੁਗਲ ਦਾ, ਤੁਹਾਨੂੰ ਪਤਾ ਹੁੰਦਾ ਵਾ, ਤੁਸੀਂ ਹਰ ਸਾਲ ਆਉਂਦੇ ਹੁੰਦੇ ਆ। ਪਿਛਲੀ ਵਾਰੀ ਇਹਨਾਂ ਲੇਟ ਹੋ ਗਏ ਸਾਈ ਦੇਣ ਨੂੰ ਤੇ ਬਾਹਰੋਂ ਮੁੰਡਿਆਂ ਨੇ ਇੰਨੀ ਇਹਨਾਂ ਨੂੰ ਰੌਲਾ ਪਾਇਆ ਨਾ, ਇੰਨੀ ਇਹਨਾਂ ਦੀ ਕਲਾਸ ਲਾਈ ਵੀ ਤੁਸੀਂ ਗਏ ਕਾਹਤੋਂ ਨਹੀਂ ਘਰੇ ਭਲਵਾਨ ਦੇ। ਸਾਰੇ ਲੋਕੀ ਕਹਿੰਦੇ ਵੀ ਮੈਚ ਤੁਹਾਡਾ ਇੱਥੇ ਪੱਕਾ ਹੁੰਦਾ ਵਾ, ਬੜੀ ਮੁੰਡਿਆਂ ਫੌਜੀ ਦੀ ਕਲਾਸ ਲਾਈ ਬਾਅਦ 'ਚ।
ਬਾਹਰ ਵਾਲਾ ਮੈਚ ਵੇਖਿਆ ਭਲਵਾਨ ਜੀ?
ਪਹਿਲਾਂ ਹੀ ਗਏ ਹੈ।
ਯੂਰਪ ਵਾਲਾ ਵੇਖਿਆ ਸੀ ਸੁੱਖ ਹੋਣਾਂ ਦਾ ਮੈਚ?
ਨਹੀਂ, ਵੇਖਿਆ ਨਹੀਂ ਗਿਆ।
ਮੈਂ ਭਲਵਾਨ ਜੀ ਜਿੱਥੇ ਹੋਵੇ ਨਾ, ਆਪਾਂ ਉੱਥੇ
ਲਾਈਵ ਨਹੀਂ ਠੀਕ ਜਿਹਾ
ਚੱਲਦਾ ਨਹੀਂ ਲਾਈਵ?
ਲਾਈਵ ਥੋੜਾ ਮੋਬਾਈਲ ਨਾਲ ਕਰਨ ਡਿਆ ਲਾਈਵ।
ਅੱਛਾ।
ਹਾਂਜੀ। ਤੇ ਉਹ ਇੰਨਾ ਹੈ ਨਹੀਂ।
ਹੋਰ ਪੁੱਤ, ਕੀ ਹਾਲ ਜੀ ਤੁਹਾਨੂੰ? ਠੀਕ ਹੈ?
ਹਾਂਜੀ। ਹੈਲੋ।
ਓ ਬੱਲੇ ਬੱਲੇ। ਕੀ ਹਾਲ ਹੈ?
ਤੇ ਮੈਂ ਤੁਹਾਨੂੰ ਕਹਿਣ ਡਿਆ, ਆ ਜਾਓ। ਹਾਂਜੀ, ਹੁਣੇ ਆਓ, ਤੁਹਾਨੂੰ ਮਿਲਾ ਦੇਣਾ ਭਲਵਾਨ ਜੀ ਨਾਲ।
ਭਲਵਾਨ ਜੀ, ਇਹ ਉੱਥੇ
ਮੈਂ ਨਾ ਹੁਣੇ ਭਲਵਾਨ ਜੀ ਫ੍ਰੀ ਤੇ, ਛੇਤੀ ਆਓ ਫਿਰ। ਮੁੜ ਕੇ ਨਾ ਮੈਂ
ਉੱਥੇ ਸਟੇਡੀਅਮ ਜਾਂਦਾ ਮੈਂ।
ਹੁਣ ਮੈਂ ਕਹਿ ਤਾ ਜੇ ਫਰੰਦੀਪੁਰੀਆ ਜੇ, ਠੀਕ ਹੈ? ਜੇ ਤੇਰੇ ਨਾਲ ਕੋਈ ਕਰੂਗਾ ਨਾ ਗੱਲਬਾਤ, ਦੱਸ ਦੀਂ ਤੂੰ। ਦੇਖ ਲਾਂਗੇ ਕੱਲੇ ਕੱਲੇ ਨੂੰ। ਠੀਕ ਹੈ? ਉਹਨਾਂ ਨੂੰ ਦੱਸ ਦੇ ਫਰੰਦੀਪੁਰੀਆ ਨਾਲ ਯਾਰੀ ਆ ਮੇਰੀ ਹੁਣ।
ਵੀਡੀਓ
ਮੈਂ ਨਿੱਕਾ ਫਰੰਦੀਪੁਰੀਆ ਤੇ ਵੱਡਾ ਮੇਰਾ ਵੀਰ, ਵੱਡਾ ਫਰੰਦੀਪੁਰੀਆ।
ਗਰਾਊਂਡ 'ਚ ਲਲਕਾਰੇ ਲੁਕਰੇ ਮਾਰੇ ਹੁਣ ਪੂਰੇ। ਰੌਲਾ ਰੱਪਾ ਪੂਰਾ ਇੱਕ ਵਾਰੀ।
ਗੱਲਾਂ ਇਹਨਾਂ ਲੈਣਾ ਕੁਝ ਆਪਣੇ ਤੋਂ, ਪਿਆਰ।
ਪਿਆਰ ਹੀ ਆ ਭਲਵਾਨ ਜੀ, ਅਸੀਂ ਵੀ ਪਿਆਰ ਦਾ ਕਰਕੇ ਆਏ ਤੁਹਾਡੇ ਤੋਂ। ਕਹਿੰਦਾ ਯਾਰ ਮੈਂ ਵੇਚ ਦੇਣੀ ਆ।
ਪਹਿਲਾਂ ਮੇਰੀ ਬੜੇ ਚਿਰ ਦੀ ਇਹਦੇ ਨਾਲ ਗੱਲ ਹੁੰਦੀ, ਤੇਰੇ ਤਾਏ ਦੇ ਮੁੰਡੇ ਨਾਲ।
ਹਾਂਜੀ।
ਸਾਡੀ ਵੀਡੀਓ ਤੇ ਗੱਲ ਨਹੀਂ ਹੋਈ ਕਦੀ।
ਅੱਜ
ਮੈਂ ਪਛਾਣਿਆ ਨਹੀਂ, ਪਛਾਣ ਨਹੀਂ ਸਕਦਾ ਕੌਣ ਆ। ਤੇ ਨਾ ਹੀ ਮੈਂ ਇਹਦੇ ਨਾਲ ਕਹੀ ਦੀ ਕਿਹਾ ਕਿ ਵੀਡੀਓ ਤੇ ਗੱਲ ਕਰ, ਵੀ ਵੇਲਾ ਬਾਹਲਾ ਸੱਜਣ ਆ।
ਇਹ ਮੈਨੂੰ
ਤੇ ਵੀ ਮੰਨ ਕੇ ਚੱਲ, ਮੈਂ ਜਦੋਂ ਗੱਡੀ ਦੇਣੀ ਸੀ, ਇਹਨੇ ਪੈਸੇ ਘਲਾਏ ਆਪਾਂ ਨੂੰ ਗੱਡੀ 'ਚ। ਮੈਂ ਤੇਰੀ ਫੋਟੋ ਲਾਉਣੀ ਹੈ, ਕਹਿੰਦਾ ਨਾ, ਮੈਂ ਨਹੀਂ ਭੇਜਣੀ, ਭੇਜੀ ਨਹੀਂ ਇਹਨੇ।
ਅੱਛਾ, ਅੱਛਾ।
ਤੇ ਮੈਂ ਕਹਿਣਾ ਵੀ ਜੇ ਤੂੰ ਏਦਾਂ, ਕਹਿੰਦਾ ਨਾ, ਮੈਂ ਨਹੀਂ ਭੇਜਣੀ। ਇੱਥੋਂ ਤੱਕ ਕਿ ਇਹਨੇ ਮੇਰੇ ਨਾਲ ਵੀਡੀਓ ਤੇ ਗੱਲ ਵੀ ਨਹੀਂ ਕੀਤੀ।
ਅਜੇ ਤੱਕ?
ਨਾ, ਏਦਾਂ ਹੀ ਗੱਲਾਂ ਕਰਦੇ ਆ। ਪਹਿਲੀ ਵਾਰ ਹੋਈ ਹੈ ਵੀਡੀਓ ਕਾਲ, ਪਹਿਲੀ ਵਾਰ ਵੇਖਿਆ ਇਹਨੂੰ ਮੈਂ।
ਕਿਉਂਕਿ ਇਹ ਅਸੀਂ ਜਦੋਂ ਪਿੰਡ ਆਉਂਦੇ ਨੇ, ਮੈਨੂੰ ਛੇੜਨਾ ਨੇ ਕਹਿਣਾ, "ਤੂੰ ਵੀ ਬੜਾ ਫਰੰਦੀ ਦਾ ਫੈਨ ਆ, ਇੱਧਰ ਵੀ ਗੱਲ ਸਿੱਧੀ ਆ ਮੇਰੀ ਨਾਲ।"
ਨਹੀਂ, ਓਦਾਂ ਬੰਦਾ ਬੜਾ ਵਧੀਆ ਵੀ ਓਨੀ ਗੱਲ ਕਰਦਾ ਯਾਰ ਜਿੰਨੀ ਕਰਨੀ ਉਹਨੇ। ਹਾਂ, ਹਾਂ, ਵੀ ਜ਼ਿਆਦੀ ਨਹੀਂ। ਇਹਨੇ ਕਹਿਣਾ ਵੀ ਆਪਾਂ ਨੂੰ ਤੇਰੇ ਨਾਲ ਪਿਆਰ ਆ, ਵੀ ਓਨੀ ਗੱਲ ਕਰਨੀ ਤੇ ਆਪਾਂ ਵੀ ਓਨੀ ਕਰਨੀ ਇਹਨੇ। ਇੱਕ ਨਾ ਭਲਾ ਕੀ ਚੱਕਰ ਹੁੰਦਾ, ਜਿਹੜਾ ਪਿਆਰ ਹੁੰਦਾ ਨਾ, ਪਿਆਰ ਵਾਲਾ ਬੰਦੇ ਦਾ ਵੈਸੇ ਹੀ ਪਤਾ ਲੱਗ ਜਾਂਦਾ ਵੀ ਕਿੰਨਾ ਪਿਆਰ ਕਿੱਦਾਂ ਕਰਦਾ ਉਹ।
ਹਾਂਜੀ, ਹਾਂਜੀ। ਨਹੀਂ, ਆਪਾਂ ਤੇ ਭਲਵਾਨ ਜੀ ਆਪ ਤੁਹਾਡੇ ਹੀ
ਨਹੀਂ, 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 ਵਧੀਆ।
ਆਪਣੇ ਮਹਾਰਾਜ ਕਰਦੇ ਕਿਰਪਾ, ਕੋਈ ਨਹੀਂ, ਥੋੜਾ ਕਰਨਾ ਆਪਾਂ ਮਾਣ ਦੇ ਮੇਲੇ ਤੇ ਬਾਬਾ ਇੱਥੇ ਵੀ ਆਪਾਂ ਕਰਾਇਆ ਕਰਨਾ ਮੈਚ, ਆਹ ਤੇ ਛੋਟਾ ਕਰਾਉਂਦੇ ਆ ਇੱਥੇ।
ਨਹੀਂ, ਨਹੀਂ, ਕੋਈ ਨਹੀਂ। ਬਾਬਾ ਕਰੂ ਮਿਹਰ।
ਆਪਾਂ ਪਰ ਵੱਡਾ ਕਰਾਇਆ ਕਰਨਾ, ਕਰਾਉਣਾ ਤੁਹਾਡਾ ਹੀ ਆ।
ਕਰਨ ਵਾਲਾ ਕੋਈ ਨਹੀਂ।
ਮੈਂ ਭਲਾ ਇਹਨਾਂ ਨੂੰ ਮੈਸੇਜ ਕੀਤਾ WhatsApp ਤੇ, 89 ਵਾਲਾ ਨੰਬਰ ਜੇ ਤੇ ਮਾੜਾ ਜਿਹਾ ਕਰ ਲਿਓ ਸੇਵ ਮੇਰਾ।
ਕੋਈ ਨਹੀਂ, ਕੋਈ ਨਹੀਂ।
ਜੋ ਵੀ ਕੰਮ ਹੋਇਆ ਤੁਹਾਨੂੰ ਮੈਂ ਉਹ ਵੀ ਦੱਸ।
ਦੱਸਦਾ ਨਹੀਂ ਐ।
ਉਹ ਮੁੰਡੇ ਦੇ ਨਾਲ ਗਿਆ, ਕੰਮ ਸੀ ਮੁੰਡੇ ਦਾ।
ਮੈਂ ਪੁੱਛਿਆ ਨਾ ਬੂਟੇ ਕਿੰਨੇ ਲਾ ਤੇ?
ਕਿਹੜੇ ਬੂਟੇ?
ਪੌਦੇ।
ਮੈਂ ਖੜਿਆ ਨਹੀਂ ਕੋਈ।
ਲਾਇਆ ਕਰ।
ਕੋਈ ਨਾ, ਲਾ ਦਾਂਗੇ, ਰੱਖ ਦਾਂਗਾ।
ਚੰਗਾ।
ਚੰਗਾ।
ਕਦੋਂ ਕਿੰਨੇ ਬੂਟੇ ਲਾ ਤੇ?
ਅਸੀਂ ਤੇ ਬੂਟੇ ਲਵਾਉਂਦੇ ਰਹੀਦਾ ਮਾਲੀ ਦੇ ਸੱਦ ਕੇ।
ਹੈਂ?
ਬੋਹੜ ਲਿਆਂਦਾ।
ਕਿੱਥੇ ਲਾਇਆ ਜੀ?
ਬੋਹੜ ਉਹਨੇ ਲਾਇਆ ਤੇਜੇ ਨੇ, ਬੋਹੜ ਲਿਆਂਦਾ ਘਰੇ ਆਪਾਂ।
ਭਲਵਾਨ ਨਹੀਂ ਲਾਇਆ?
ਆਹੋ।
ਅੱਛਾ।
ਮੁੰਡੇ ਦਾ ਪਤਾ ਲੈਣ।
ਵੀਰ ਨੂੰ ਮਿਲੇ।
ਹਾਂ, ਕੀ?
ਵਧੀਆ ਭਲਵਾਨ ਜੀ।
ਕੀ ਹਾਲ ਹੈ? ਠੀਕ ਹੈ? ਸੈੱਟ ਹੈ ਗੋਡਾ? ਲਗਾ ਜਾ ਮਾਤਾ।
ਨਹੀਂ ਨਹੀਂ ਭਾਜੀ, ਉਦਾਂ ਹੀ।
ਲਾਇਆ ਕਰ।
ਹੁਣ ਤੇ ਮੈਂ ਕਾਪੀ ਤੇ ਲਿਖ ਕੇ ਰੱਖਿਆ ਏ।
ਨਹੀਂ, ਚਾਹੀਦਾ, ਚਾਹੀਦਾ। ਬਾਇਓ ਡਾਟਾ ਚਾਹੀਦਾ।
ਹਾਂ, ਹੁਣ ਤੇ ਮੈਨੂੰ ਜੋ ਪੁੱਛਣਗੇ ਮੈਂ
ਇੱਕ ਆਈਡੀ ਬਣਾਇਆ ਕਰੋ ਆਪਦੀ।
ਹਾਂ, ਉਹ
ਆਈਡੀ ਨਹੀਂ ਹੈਗੀ। ਜਿਸ ਤਰ੍ਹਾਂ ਆਪਾਂ ਨਾ, ਆਪਣੀ ਜਿਸ ਤਰ੍ਹਾਂ ਆਈਡੀ ਹੁੰਦੀ ਨਾ ਇੰਸਟਾਗ੍ਰਾਮ ਦੀ।
ਇੰਸਟਾ ਤੇ ਆਈਡੀ ਬਣਾ।
ਹਾਂਜੀ।
ਇਹ ਸਾਰਾ ਪ੍ਰੋਪਰ ਇਹਦੇ ਤੇ ਲਿਖ ਕੇ ਨਾ ਸਾਰਾ ਪਾਇਆ ਹੋਵੇ। ਜਿਸ ਤਰ੍ਹਾਂ ਹੁਣ ਫਾਲੋਅਰ ਹੁੰਦੇ ਨਾ ਆਪਣੇ, 10,000 ਫਾਲੋਅਰ ਹੋਵੇ, 10-15 ਹਜ਼ਾਰ, ਇਹ ਬੜੀ ਵੱਡੀ ਗੱਲ ਹੈ।
ਹਾਂਜੀ।
ਫਾਲੋਅਰ ਚਾਹੀਦੇ ਆਪਣੇ। ਇਹ ਪਾਇਆ ਕਰੋ।
ਉਹ ਆਂਹਦੇ ਫੋਨ ਹੀ ਨਹੀਂ ਆਉਂਦਾ ਤੇ।
ਹੈਂ?
ਤੁਹਾਨੂੰ ਆਇਆ ਫੋਨ ਪਹਿਲਾਂ ਕਦੀ?
ਨਹੀਂ, ਨਹੀਂ, ਪਹਿਲੋਂ ਆਉਂਦੇ ਰਹੇ ਆ।
ਹੈਂ? ਇਹਨਾਂ ਨੂੰ ਕਿਸੇ ਨੂੰ ਨਹੀਂ ਆਇਆ।
ਪਤਾ ਨਹੀਂ ਫਿਰ ਮੈਨੂੰ, ਰੱਬ ਜਾਣਦਾ ਹੀ। ਨਹੀਂ, ਨਹੀਂ, ਉਦਾਂ ਨਾ ਆਪਾਂ ਈਮੇਲ ਆਈਡੀ ਲਾ ਸਕਦੇ ਆਂ ਨਾਲ।
ਅੱਛਾ।
ਉਹ ਜਿਸ ਤਰ੍ਹਾਂ ਪੁੱਛਦੇ ਹੁੰਦੇ ਨਾ, ਪਲੇਅਰ ਆ ਤੂੰ, ਕੀ ਆ?
ਹਾਂਜੀ।
ਉਹ ਆਪਾਂ ਵਿੱਚ ਭਰ ਸਕਦੇ ਆਂ ਕਿ ਈਮੇਲ ਆਈਡੀ ਆਪਾਂ ਆਪਦੀ ਵੀ ਆਪਾਂ ਨੂੰ ਕਿੰਨੇ ਕੁ ਫੇਮਸ ਆ, ਆਪਾਂ ਕਿੱਦਾਂ ਵਾ, ਜਾਣਦਾ ਆਪਾਂ ਨੂੰ ਕਿ ਕੋਈ ਨਹੀਂ ਜਾਣਦਾ। ਹੁਣ ਮੰਨ ਕੇ ਚੱਲੋ ਨਾ ਸਰਚ ਮਾਰਨੀ ਆਪਣੇ ਨਾਂ ਦੀ, ਹਾਂਜੀ। ਆਪਾਂ ਵਿੱਚ ਨਿੱਕਾ ਨਾਮ ਹੀ ਆਪਦਾ ਦੇ ਸਕਦੇ ਆਂ। ਹੁਣ ਤਾਬਾ ਜਿਸ ਤਰ੍ਹਾਂ ਮਾਵੇ ਦੇ ਨਾਂ ਨਾਲ ਮਸ਼ਹੂਰ ਆ, ਜੇ ਤੇਰਾ ਸਿੱਧਾ ਨਾਂ ਪਾਸਪੋਰਟ ਤੇ, ਉਹਦੇ ਤੇ ਥੋੜੀ ਮਸ਼ਹੂਰ ਆ ਤੂੰ।
ਉਹ ਚੋਂ ਨਹੀਂ ਨਿਕਲਣਾ ਕੁਛ।
ਹੁਣ ਉਹਦੇ ਤੇ ਨਿਕਲਣਾ ਨਹੀਂ ਕੁਛ। ਹੁਣ ਮੈਂ ਆ ਗੁਰਬੀਰ ਤੇ ਜਿੰਨੀਆਂ ਮਰਜ਼ੀ ਸਰਚਾਂ ਮਾਰੀ ਜਾ, ਜਦੋਂ ਫਰੰਦੀਪੁਰ ਭਰਨਗੇ ਤੇ ਫੇਰ ਹੀ ਆਉਣਾ। ਉਹ ਆਪਾਂ ਨੂੰ ਨਿੱਕ ਨਾਮ ਆਪਦਾ ਦੇਣਾ ਪੈਣਾ ਨਾਲ।
ਜਦੋਂ ਨਿਊਜ਼ੀਲੈਂਡ ਰਹੀ, ਉਦੋਂ ਤਾਂ ਆਪਾਂ ਲਿੰਕ ਲੁੰਕ ਵੀ ਭੇਜਦੇ ਆ ਨਾ ਸਾਰਾ ਕੁਝ।
ਹਾਂ, ਨਾਲ ਨਹੀਂ, ਉਹ ਚਾਹੀਦੇ।
ਕੀ ਹਾਲ ਆ ਭਰਾ ਜੀ? ਸਤਿ ਸ਼੍ਰੀ ਅਕਾਲ। ਕੀ ਹਾਲ?
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ।
ਵਧੀਆ। ਗਰਮੀ ਬੜੀ ਕੀਤੀ।
ਅਜੇ ਤੇ ਇੱਧਰ ਲੱਗਾ ਪਿੱਛੇ, ਪਤਾ ਨਹੀਂ ਕੋਈ।
ਆਹੋ, ਪਤਾ ਨਹੀਂ ਇੱਥੇ ਮੈਨੂੰ ਯਾਦ ਆ।
ਪਿੱਛੇ ਦੇ ਉੱਧਰ ਆਦੇ ਸਰਿਆਲੀ।
ਲੈ ਆ ਗੱਡੀ। ਹੁਣ ਆਪਣੇ ਤੋਂ ਮੈਚ ਭਲਾ ਕਿਹੜੇ ਕਿਹੜੇ ਆ? ਮੈਚ ਆਪਣੇ ਤੋਂ ਜਿਹੜਾ ਪੰਜ ਵੜ ਹੋਣਾ, ਉਹ ਵੀ ਤਕੜਾ ਹੋਣਾ ਮੈਚ।
ਹਾਂਜੀ।
ਪੂਰਾ ਵਧੀਆ ਹੋਣਾ ਨਾ ਮੈਚ। ਉਸ ਤੋਂ ਬਾਅਦ ਚ ਇੱਥੇ ਲਾਗੇ ਹੀ ਰੂੜੀ ਵਾਲਾ।
ਹਾਂਜੀ, ਹਾਂਜੀ।
ਲਾਗੇ ਹੀ ਹੈ ਨਾ? ਉੱਥੇ ਹੋਣਾ ਮੈਚ। ਮੁੜ ਕੇ ਆਪਣੇ ਤੋਂ ਮੈਚ ਇੱਕ ਹੈਗਾ ਵਾ ਸੈਦੋ। ਇਹ ਜਿਹੜੇ ਮਹੀਨੇ ਦੇ ਵਿੱਚ ਆਪਣੇ ਤੋਂ ਮੈਚ ਜਾਣੀ ਕਿ 10 ਕੁ ਹੈਗੇ ਆ। ਹਾਂਜੀ। ਤੇ ਜਿਹੜੇ ਅਜੇ ਆ ਜਾਣੇ ਚਾਰ ਪੰਜ ਹੋਰ, ਜਾਣੀ ਕਿ 15 ਕੁ ਮੈਚ ਆਪਣੇ ਤੋਂ।
ਇਹ ਉਹ ਮੈਚ ਦੱਸੇ ਭਲਵਾਨ ਜਿਹੜੇ ਪੂਰੇ ਖੜਕਣੇ ਆ।
ਹਾਂ, ਉਹਨੂੰ ਆਵਾਜ਼ ਮਾਰੀ ਉਹ ਮੁੰਡੇ ਨੂੰ।
ਵੇਖੋ, ਆਹ ਮੁੰਡਾ ਕਰ ਲਿਆ ਨਵਾਂ ਸ਼ਾਮਲ ਆਪਾਂ ਟੀਮ ਦੇ ਵਿੱਚ। ਬਾਬਾ ਸੁੱਖ ਰੱਖੇ, ਵਧੀਆ ਕੰਮ ਚੱਲ ਪੈਣਾ। ਨਿੱਕੇ ਮੈਚ ਖੇਡਦਾ ਏ, ਮੈਂ ਆ ਤੈਨੂੰ ਵੱਡੇ ਖਿਡਾਈਏ ਮੈਚ। ਵਧੀਆ, ਬਾਬਾ ਮਿਹਰ ਕਰੇ। ਚਲੋ, ਰੈਡੀ ਆ ਸਾਰੇ? ਕਾਇਮ ਹੋ ਕੇ ਜਿਹੜੀ ਲਗਾਈ ਲੱਗਦਾ ਹੁੰਦਾ ਨਾ, ਤੁੰਨ ਕੇ ਲੱਗਿਆ ਕਰ। ਹੁਣ ਮੰਨ ਕੇ ਚੱਲ, ਜਾਂ ਮੇਰੇ ਵਾਲੀ ਕੰਨੀ ਲੱਗਦਾ ਕਿ ਦੂਜੀ ਕੰਨੀ ਲੱਗਦਾ ਪੱਟਾਂ ਨੂੰ? ਮੇਰੇ ਤੋਂ ਉਲਟ ਲੱਗਦਾ, ਉਧਰਲੀ ਕੰਨੀ ਪੱਟਾਂ ਨੂੰ ਵੀ ਲੱਗਦਾ, ਕੈਂਚੀ ਵੀ ਪਾਉਣਾ ਅਗਲੇ ਬੰਨਿਓ, ਸਾਰੇ ਕੰਮ ਕਰਦਾ। ਕਿਹੜਾ ਕੰਮ ਜ਼ਿਆਦਾ, ਕੰਮ ਕਿਹੜਾ ਕਰਦਾ ਵਧੀਆ?
ਜ਼ਿਆਦਾ ਭਲਵਾਨ ਜੀ ਜਿੱਦਾਂ ਸੋਚ ਫੜ ਕੇ ਨਾ।
ਆਹੋ, ਬਾਹਰ ਸੁੱਟਦਾ। ਨਹੀਂ, ਉੱਥੋਂ ਉਧਰੋਂ ਇੱਧਰ ਨੂੰ ਆਉਣਾ, ਮੇਰੇ ਮਗਰ ਆਉਣਾ। ਇੱਥੋਂ ਜੇ ਮੰਨ ਕੇ ਚੱਲ ਮੈਂ ਇੱਥੇ ਲੱਗਾ ਕੰਨੀ ਤੇ, ਤੂੰ ਐ ਤਿੰਨ ਤੇ ਲੱਗ ਕੇ ਨਹੀਂ ਪਹਿਲੋਂ ਆ ਸਕਦਾ ਕਿ ਕੰਨੀ ਤੋਂ ਆਉਣਾ ਪਹਿਲੋਂ? ਕੰਨੀ ਤੋਂ ਪਹਿਲੋਂ। ਪਤਾ ਕੀ ਚੱਕਰ ਹੁੰਦਾ, ਜਿਹੜੀ ਤੇਰੀ ਏਜ ਹੈ, ਤੇਰੀ ਏਜ ਇਹੋ ਜਿਹੀ ਹੁੰਦੀ ਆ ਕਿ ਭਲਵਾਨ ਦੀ ਜਿਹੜੀ ਕੰਨੀ ਮਰਜ਼ੀ ਲਾ ਦੋ, ਸਾਰੀਆਂ ਕੰਨੀਆਂ ਖੇਡੀ ਦੀਆਂ ਹੁੰਦੀਆਂ। ਅੱਜ ਵੇਖ, ਅੱਜ ਜੇ ਤੇਰੇ ਦਿਮਾਗ 'ਚ ਇਹ ਚੀਜ਼ ਹੈ ਨਾ ਕਿ ਮੈਂ ਉਹੀ ਕੰਨੀ ਲਾਉਣੀ ਹੈ ਜਿੱਧਰ ਖੇਡਦਾ, ਨਹੀਂ, ਸਾਰੀਆਂ ਕੰਨੀਆਂ ਖੇਡਿਆ ਕਰ। ਮੈਨੂੰ ਵੀ ਆਲ ਰਾਊਂਡਰ ਜਿੱਧਰ ਮਰਜ਼ੀ ਲਾ ਲਓ, ਕਿਉਂਕਿ ਤੇਰਾ ਸਰੀਰ ਇਹੋ ਜਿਹਾ ਚਾਹੀਦਾ ਸਾਰੇ ਬੰਨੇ ਮੁੜਨਾ। ਵੀ ਮੈਨੂੰ ਭਾਵੇਂ ਐਸ ਬੰਨੇ ਲਾ ਲਓ, ਭਾਵੇਂ ਐਸ ਬੰਨੇ ਲਾ ਲਓ, ਭਲਵਾਨ ਜੀ ਮੈਂ ਸਾਰੇ ਬੰਨੇ ਕੰਮ ਕਰੂੰਗਾ। ਠੀਕ ਹੈ? ਇੱਕ ਬੋਰੀ ਨਿਚੋੜਿਆ ਕਰ, ਹੱਥ ਦਿਖਾ। ਬੋਰੀ ਜਿਸ ਤਰ੍ਹਾਂ ਨਾ ਬੋਰੀ, ਆਹ ਗ੍ਰਿਪ ਆ ਜਿਹੜੀ, ਏਦਾਂ ਗੁੱਟ ਫੜਨਾ, ਏਦਾਂ ਏਦਾਂ ਫੜ ਕੇ ਨਾਲ ਇੱਥੋਂ ਲਾ ਲਿਆ ਕਰ ਲੱਤ, ਏਦਾਂ ਨਾਲ। ਠੀਕ ਹੈ? ਜਦੋਂ ਪਤਲਾ ਹੋਈਏ ਨਾ, ਪਤਲੇ ਹੁੰਨੇ ਆਪਾਂ। ਹੁਣ ਮੰਨ ਕੇ ਚੱਲ ਮੈਂ ਆ, ਮੈਂ ਕਿਸੇ ਦਾ ਗੁੱਟ ਫੜੂੰਗਾ, ਮੇਰੇ ਤੋਂ ਨਹੀਂ ਫੜਿਆ ਜਾਣਾ, ਕਿਉਂਕਿ ਮੈਂ ਭਾਰਾ ਵਾਂ। ਗੁੱਟ ਉਹ ਬੰਦਾ ਫੜ ਸਕਦਾ ਜਿਹੜਾ ਹੌਲਾ ਵਾ। ਹੌਲੇ ਦਾ ਮੀਨਿੰਗ ਕੀ? ਜਦੋਂ ਭਾਰਾ ਬੰਦਾ ਫੜੂਗਾ ਨਾ, ਭਾਰੇ ਨੇ ਤੇ ਅੱਗੇ ਆਪਦਾ ਵੇਟ ਚੁੱਕਣਾ, ਹੌਲੇ ਨੇ ਜਦੋਂ ਗੁੱਟ ਫੜਨਾ, ਹੌਲਾ ਬੰਦਾ ਜੋ ਗੁੱਟ ਫੜੂ ਨਾ, ਗੁੱਟ ਦੇ ਨਾਲ ਝੂਟ ਜਾਂਦਾ ਵਾ, ਕਿਉਂਕਿ ਉਹਦੀਆਂ ਬਾਹਾਂ 'ਚ ਭਾਰ ਆ ਆਪਦਾ ਭਾਰ ਚੁੱਕਣ ਦੇ। ਹਾਂ, ਹੁਣ ਕਿਉਂਕਿ ਮੈਂ ਹੈਵੀ ਆ, ਮੈਂ ਜਦੋਂ ਗੁੱਟ ਫੜੂੰਗਾ ਮੇਰੇ ਤੋਂ ਨਹੀਂ ਫੜਿਆ ਜਾਣਾ, ਕਿਉਂਕਿ ਮੈਂ ਹੋਰ ਰਕਮ ਦਾ ਜਾਫੀ ਆ, ਤੂੰ ਹੋਰ ਰਕਮ ਦਾ ਜਾਫੀ ਆ। ਜਦੋਂ ਮੰਨ ਕੇ ਚੱਲ ਏਦਾਂ ਖੜ ਗਿਆ, ਬੰਦੇ ਨੂੰ ਵੇਖਿਆ ਕਰ, ਬੰਦਾ ਭੱਜਦਾ ਕਿੱਧਰ ਨੂੰ, ਕੀ ਕਰਦਾ। ਸਾਰੀ ਗੇਮ ਦਿਮਾਗ ਦੀ ਹੈ। ਦਿਮਾਗ ਜੇ ਸ਼ਾਰਪ ਰੱਖੇਗਾ, ਵਧੀਆ ਤਰੀਕੇ ਨਾਲ ਚੱਲੇਗਾ, ਤੇ ਆਉਣ ਵਾਲੇ 5-4 ਮਹੀਨਿਆਂ 'ਚ ਵੇਖੀਂ, ਵੇਂਹਦਾ ਰਹੀਂ। ਇੱਕ ਗੁਰੂ ਦੀ ਆਗਿਆ ਮੰਨਣੀ ਹੈ। ਜਿਹੜਾ ਉਸਤਾਦ ਹੈ ਨਾ, ਉਹਦੀ ਆਗਿਆ ਲੈ ਕੇ ਭਲਵਾਨ ਜੀ ਦੱਸੋ ਤੇ ਮਹਾਰਾਜ ਵੇਖੀਂ ਕਿੱਥੋਂ ਤੱਕ ਖੜਦਾ ਤੈਨੂੰ। ਸੱਚੀ ਨੀਤ ਨਾਲ ਮਿਹਨਤ ਕਰਨੀ ਹੈ, ਰੱਬ ਦਾ ਨਾਂ ਲੈਣਾ ਉੱਠ ਕੇ, ਮਾਂ ਪਿਓ ਦੀ ਆਗਿਆ 'ਚ ਰਹਿਣਾ। ਇਹ ਨਹੀਂ ਆ ਭਲਵਾਨ ਤੂੰ ਦੋ ਜੱਫੇ ਪਾਉਣ ਲੱਗ ਪਏ ਤੇ ਮਾਂ ਪਿਓ ਤੇਰਾ ਤੈਨੂੰ ਕਰੇ ਕਿੱਥੇ ਆ ਤੇ ਤੂੰ ਦੱਸੇ ਨਾ ਕਦੀ ਐ ਨੂੰ ਕਦੀ ਐ ਨੂੰ, ਉਹ ਤੇ ਮੁੜ ਕੇ ਚੰਦ ਦਿਨ ਹੀ ਆਉਣੇ ਤੇਰੇ ਤੇ। ਮਾਂ ਪਿਓ ਦੀ ਆਗਿਆ 'ਚ ਰਹਿਣਾ ਵਾ, ਜੋ ਮਾਂ ਪਿਓ ਕਹਿੰਦਾ ਉਹ ਕਰਨਾ ਵਾ, ਘਰੇ ਰਹਿਣਾ ਵਾ। ਇਹ ਨਹੀਂ ਆ ਦੋ ਜੱਫੇ ਪਾ ਕੇ ਤੇ ਮੁੜ ਕੇ ਗਲੀਆਂ 'ਚ ਪਾ ਕੇ ਸੈਂਡੋ ਤੇ ਗਲੀਆਂ 'ਚ ਘੁੰਮਣਾ, ਉਹ ਕੰਮ ਨਹੀਂ ਕਰਨਾ, ਠੀਕ ਹੈ? ਜੇ ਅੱਗੇ ਤੱਕ ਜਾਣਾ ਤੇ ਜੇ ਮੰਨ ਕੇ ਚੱਲ ਸਾਲ 2 ਸਾਲ ਖੇਡਣੀ ਆ, ਫਿਰ ਜਿੱਦਾਂ ਦੀ ਮਰਜ਼ੀ ਖੇਡ ਲਾ।
ਇਹ ਤੇ ਲੰਮੀ ਕਬੱਡੀ ਖੇਡੇਗਾ ਨਾ, ਫੇਰ ਇਹਨੇ ਘਰ ਪੂਰਾ ਕਰਨਾ ਤੇਰਾ, ਉਦਾਂ ਨਹੀਂ ਘਰ ਪੂਰਾ ਹੋਣਾ। ਠੀਕ ਹੈ? ਬਾਕੀ ਖੁਰਾਕ ਖਾਇਆ ਕਰ, ਮਿਹਨਤ ਕਰਿਆ ਕਰ। ਮਿਹਨਤ ਤੋਂ ਕੱਚਾ ਈ ਤੂੰ, ਮਿਹਨਤ ਨਹੀਂ ਹੈਗੀ। ਮਿਹਨਤ ਚਾਹੀਦੀ ਆ ਪੂਰੀ, ਬੰਦਾ ਲੋਹੇ ਵਰਗਾ ਹੋਇਆ ਹੋਵੇ। ਖੁਰਾਕ ਭਾਵੇਂ ਬਿਲਕੁਲ ਘੱਟ ਹੋਵੇ, ਮਿਹਨਤ ਵੱਧ ਹੋਵੇ ਬੰਦੇ ਦੀ। ਜੇ ਖੁਰਾਕ ਹੈ ਨਾ, ਮੰਨ ਕੇ ਚੱਲ ਮਿਹਨਤ ਆ, ਤੇ ਮਿਹਨਤ ਤੇ ਸੁੱਕੀਆਂ ਰੋਟੀਆਂ ਖਾਧੀਆਂ ਨਾ, ਉਹ ਵੀ ਕੰਮ ਕਰਦੀਆਂ। ਤੇ ਜੇ ਆਪਾਂ ਮਿਹਨਤ ਹੀ ਨਹੀਂ ਕਰਨੀ, ਸੁੱਤੇ ਰਹਿਣਾ, ਤੇ ਫਿਰ ਤੇ ਜੋ ਮਰਜ਼ੀ ਕਰੀ ਜਾ। ਠੀਕ ਆ, ਟਾਈਮ ਹੋ ਗਿਆ। ਬਾਬਾ ਸੁੱਖ ਰੱਖੇ।
ਬਹੁਤ ਸੋਹਣੇ ਬੋਲ ਬੋਲੇ ਨੇ ਮੇਰੇ ਵੱਡੇ ਛੋਟੇ ਵੀਰਾਂ ਨੇ, ਸਭ ਦੇ ਲਈ ਮੇਰੀਆਂ ਦੁਆਵਾਂ ਨੇ। ਹੁਣ ਮੈਂ ਬੇਨਤੀ ਕਰਦਾ, ਡੀਟੀ ਸਾਹਿਬ, ਕਰੀਏ ਮੈਚ ਸ਼ੁਰੂ, ਆਖੋ ਮੁੰਡਿਆਂ ਨੂੰ। ਉਧਰ ਸਾਡੇ ਭੁੱਲਾ ਜੀ ਆਏ ਹੋਏ ਨੇ ਤੇ ਉਧਰ ਸਾਡੇ ਦਲਜੀਤ ਜੀ ਆ। ਰੈਫਰੀ ਵੀ ਬੜੀ ਦੂਰ ਦੂਰ ਤੋਂ ਸੱਦੇ ਨੇ, ਨੌਜਵਾਨ ਕਹਿੰਦੇ ਪ੍ਰਭ ਆਇਆ ਹੋਇਆ, ਗੁਰਦੇਵ ਬਣ ਗਏ। ਇਹ ਅੱਜ ਦੇ ਤੇ ਬੇਨਤੀ ਹੈ, ਮੈਚ ਸ਼ੁਰੂ ਕਰ ਦਈਏ। ਕਿਸੇ ਵੇਲੇ ਕੁਝ ਵੀ ਹੋ ਸਕਦਾ, ਜਦੋਂ ਇੰਨਾ ਦਿਲ ਤਗੜਾ ਹੁੰਦਾ ਹੈ ਤੇ ਕੁਝ ਨਾ ਕੁਝ ਹੁੰਦਾ ਜ਼ਰੂਰ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਬੜਾ ਕਈ ਦਿਨ ਹੋ ਗਏ ਮੈਂ ਬੱਦਲ ਇੱਥੇ ਤਾਂ ਨਹੀਂ ਮਾਲਵੇ ਦੇ ਵਿੱਚ ਦੇਖਿਆ ਕਰਕੇ ਥੋੜਾ ਥੋੜਾ ਪਿੱਛੇ ਨੂੰ ਹਟ ਜਾਓ। ਇਹ ਹੱਥ ਬੰਨ੍ਹ ਕੇ ਬੇਨਤੀ ਆ ਵੀਰੇ, ਜਾਂ ਤੁਸੀਂ ਵਿੱਚ ਚਲੇ ਜਾਓ ਜਾਂ ਬਾਹਰ ਆ ਜਾਓ ਵੱਡੇ ਭਾਈ। ਉਹ ਹੱਥ ਬੰਨ੍ਹ ਕੇ ਬੇਨਤੀ ਆ। ਉਹ ਕਿਵੇਂ ਲੱਗਾ ਜੱਸਾ? ਲੈ ਵੀ ਹਰਪਾਲ, ਦਿਲੋਂ ਦੁਆਵਾਂ ਨੇ। ਉਹ ਟਾਈਮ ਦੂਰ ਨਹੀਂ, ਉਹ ਬਾਗੀ ਵਾਂਗੂ ਕਹਿਣਾ ਕਿ ਅਸੀਂ ਉਹਨਾਂ ਘਰਾਂ ਚੋਂ ਉੱਠੇ ਆ ਜਿੱਥੇ 1 ਰੁਪਈਆ ਨਹੀਂ ਲੱਭਦਾ ਸੀ, ਅਸੀਂ ਉਹਨਾਂ ਘਰਾਂ ਚੋਂ ਉੱਠੇ ਆ। ਉਹ ਟਾਈਮ ਦੂਰ ਨਹੀਂ। ਰੇਡ ਪਾ ਗਈ ਓ ਗੋਪੀ ਓ, ਗੋਪੀ ਓਏ, ਉਹ ਤਾੜੀ ਰੁਕੇ ਨਾ, ਰੁਕੇ ਨਾ, ਰੁਕੇ ਨਾ, ਰੁਕੇ ਨਾ, ਉਹ ਤਾੜੀ ਰੁਕੇ ਨਾ। ਨਹੀਂ ਵਾਹ, ਪਰ ਗਰਮੀ ਬਹੁਤ ਆ, ਤਪਸ਼ ਬਹੁਤ ਆ। ਜਿਵੇਂ ਕਹਿੰਦੇ ਵੀ ਹਾਥੀ ਦੇ ਦੰਦ ਖਾਣ ਵਾਲੇ ਹੋਰ ਤੇ ਦਿਖਾਉਣ ਵਾਲੇ ਹੋਰ ਹੁੰਦੇ ਆ। ਅੱਜ ਉਹੀ ਕੰਮ ਕਹਿੰਦੇ ਬੱਦਲਾਂ ਨੇ, ਉਹੀ ਵੈਦਰ, ਉਹੀ ਆਸਮਾਨ। ਉਧਰ ਕਹਿੰਦੇ ਗੁਰਦੇਵ ਉਸ ਵੇਲੇ ਬਾਈ ਕਬੱਡੀ ਪਾ ਰਿਹਾ ਤੇ ਲਾਡੀਆਂ ਦੇ ਕਦੋਂ ਪਹਿਲਵਾਨ ਰੱਜਦੇ ਮਿੱਤਰੋ, ਜਹਾਜ਼ਾਂ ਨੂੰ ਨਹੀਂ ਰੋਕ। ਕਹਿੰਦੇ ਲਾਡੀ ਜੱਸੋ ਵਾਲੀ ਆ, ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਕਹਿੰਦੇ ਗੋਪੀ ਫਰੰਦੀਪੁਰੀਆ ਮੇਰੇ ਮਿੱਤਰੋ। ਨਹੀਂ ਵਾਹ, ਕਮਾਲ ਕਰ ਦਿੱਤੀ ਹੈ। ਇੱਕ ਤਗੜਾ ਨੰਬਰ ਲਾਈ ਉਹਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਆਓ ਸਾਹਮਣੇ ਇਸ ਵੇਲੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਰਪਾ ਕਰਕੇ ਬਹਿ ਜਾਓ। ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ, ਤੁਸੀਂ ਸਾਰੇ ਭਰਾ ਹੋ, ਕਿਰਪਾ ਕਰਕੇ। ਆਓ ਸਾਹਮਣੇ ਦੇਖੋ ਮੇਰੇ ਮਿੱਤਰੋ, ਫਿਰ ਕਹਿੰਦੇ ਕਬੱਡੀ ਪੈ ਰਹੀ ਹੈ। ਇੱਧਰ ਕਹਿੰਦੇ ਚਾਰ ਨੰਬਰ, ਚਾਰਾਂ ਦੇ ਵਿੱਚੋਂ ਦੇਖੋਗੇ। ਉਹ ਕਹਿੰਦੇ ਵੀ ਤਰਪਾਲ ਦਾ ਜ਼ਿਆਦਾ ਪ੍ਰਬੰਧ ਕਰ ਦਿਓ ਨਹੀਂ, ਕਿਉਂਕਿ ਨਾ ਇਹ ਸਿਸਟਮ ਐਡਾ ਮਹਿੰਗਾ ਹੈ ਵੀ ਜੇ ਕਿਤੇ ਪ੍ਰੋਬਲਮ ਆ ਗਈ ਹੈ ਨਾ, ਮੇਰੀ ਬੇਨਤੀ ਹੈ, ਕੋਈ ਗੱਲ ਨਹੀਂ, ਤਰਪਾਲ ਸੋਹਣਾ ਮੰਗਾ ਲਾ ਕਿਸੇ ਤੋਂ, ਹਨਾ। ਇਹ ਬਹੁਤ ਔਖੇ ਆ ਸਮਾਨ ਬੰਨ੍ਹਨੇ, ਬਹੁਤ ਔਖਾ ਐਡਾ ਸਿਸਟਮ ਖੜਾ ਕਰ ਰਿਹਾ ਸੀ, ਤੈਨੂੰ ਸਮਝ ਲੂਗਾ। ਆਓ ਸਾਹਮਣੇ ਕਹਿੰਦੇ ਇਸ ਵੇਲੇ ਫਿਰ ਕਬੱਡੀ ਪੈ ਰਹੀ ਹੈ। ਫਿਰ ਕਹਿੰਦੇ ਚਾਰੇ ਤਿਆਰ ਬਰ ਤਿਆਰ ਨੇ। ਇਹ ਬੇਨਤੀ ਬੱਦਲਾਂ ਨੂੰ ਵੀ, ਜਿਹੜਾ ਕੰਮ ਟਾਈਮ ਤੇ ਹੋ ਜਾਵੇ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਹੱਥ ਬੰਨ੍ਹ ਕੇ ਬੇਨਤੀ ਸਾਰਿਆਂ ਨੂੰ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਉਹ ਕਬੱਡੀ, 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 ਕਬੱਡੀ।
ਅਗਲੇ ਬੰਨੇ ਭਿੜ ਕੇ ਕਿੰਨੇ ਦੇ ਪਾਲੇਗਾ? ਆਪ ਦੀ ਵੀ ਲੰਬ ਉਨੀ ਤਾਂ ਤੁਹਾਡੀ ਮਿਹਨਤ ਨਹੀਂ, ਜੇ ਪੰਜ ਕੌਡੀਆਂ ਅੱਗੇ ਹੋਣਾ ਪਏਗਾ ਤੁਸੀਂ ਤਾਂ ਭਾਵੇਂ। ਭਲਵਾਨ ਜੀ, ਚੱਕਰ ਪਤਾ ਕੀ ਆ? ਬੀਟੀ ਦਾ ਇੱਕੋ ਕੰਮ ਆ, ਉਹਦੀਆਂ ਦੋ ਕੌਡੀਆਂ ਵੇਖਣਾ ਕਿੱਥੇ ਆ, ਕਿੱਥੇ ਆ। ਖੜਾ ਰਹਿ, ਜਿੱਥੇ ਵੀ ਜਿੱਤੇਗਾ ਉੱਥੇ ਇੱਕ ਦਾਅ ਮਾਰਨ ਦੀ ਲੋੜ ਹੀ ਆ। ਜਿਹੜਾ ਦਾਅ ਤੂੰ ਫਾਈਨਲ ਮਾਰਤਾ, ਉਹ ਮੁੜ ਕੇ ਨਿਕਲਣਾ ਨਹੀਂ ਉੱਥੋਂ। ਪਾਵਰ ਵਾਲੇ ਨੇ ਕੱਢਣਾ ਪਿੱਛੇ।
ਉਹਨਾਂ ਮੱਕੀ ਇਹ ਭਲਾ ਕੀ ਕਰਦੇ ਦੇਖੀ, ਜਦੋਂ ਬੰਦਾ ਰੁਕ ਗਿਆ ਨਾ, ਡੱਕਤਾ ਉਹਨੇ ਬੰਦੇ ਨੂੰ, ਡੱਕਿਆ ਰਹਿਣ ਦੇ। ਉਹਦੀ ਜਦੋਂ ਡੱਕ ਆ ਨਾ, ਉਹਦੀ ਫਿਰ ਹੱਥਾਂ ਦੀ ਤੇ ਆਹ ਮੂਵਮੈਂਟ ਹੁੰਦੀ ਹੈ, ਕਿੱਧਰ ਨੂੰ ਜਾਣਾ ਹੁੰਦਾ। ਉਹ ਤੁਸੀਂ ਮੂਵਮੈਂਟ ਨੋਟ ਨਹੀਂ ਜੇ ਕਰਦੇ। ਉੱਥੇ ਮੂਵਮੈਂਟ ਤੇ ਜੱਫਾ ਪੈਣਾ।
ਮੇਰੇ ਭਰਾ ਨਾਲ ਪੱਟਾਂ ਦੀ ਮਿਹਨਤ ਕਰਦਾ। ਜਿੰਨਾ ਦਿਨ ਮੈਚ ਆ ਨਾ, ਸਵੇਰੇ ਪੱਟਾਂ ਦੀ ਛੱਡ ਦਿਆ ਕਰ, ਸ਼ਾਮ ਨੂੰ ਮੈਚ ਤੋਂ ਬਾਅਦ ਪੱਟਾਂ ਦੀ ਕਰਿਆ ਕਰ। ਫੇਰ ਹੈ ਨਾ, ਪਤਾ ਗੱਲ ਤੂੰ ਜੇ ਮੰਨ ਲਾ ਹੁਣ ਤੂੰ 400
ਤਿਆਰੀ ਪਹਿਲ।
ਜਿਹੜੇ ਪਹਿਲਾਂ ਹੈ ਨਾ ਸਾਡੇ, ਜਿਹੜੇ ਪਹਿਲਾਂ ਮਤਲਬ ਲਾ ਲਾ ਵੀ ਜਿਹੜਾ ਅੱਜ ਤੋਂ 5-7 ਸਾਲ ਪਹਿਲਾਂ ਦੀ ਗੱਲ ਤੈਨੂੰ ਦੱਸ ਦਿੰਦਾ, ਉਸਤਾਦ ਨੇ ਕਹਿਣਾ ਤੂੰ ਡਾਊਨ, ਉਹ ਪਲੇਅਰ ਨਹੀਂ,
ਉਹਨੇ ਕਦੀ ਨਹੀਂ ਕਹਿਣਾ ਉਹਨੂੰ ਖੜਾ।
ਹੈਂ? ਨਹੀਂ, ਉਹਨੀ ਖੁਰਾਕ ਹੀ ਨਹੀਂ ਲੈਣੀ, ਰਿਕਵਰੀ ਹੋਣੀ ਆ, ਉਹਨੀ ਖੁਰਾਕ ਨਹੀਂ ਲੈਣੀ।
ਰੋਟੀ ਲੱਸੀ।
ਸਵੇਰੇ ਥੋੜੀ ਵਾਰਮ ਅਪ ਕਰ ਲਾ, 5-7 ਮਿੰਟ, 10 ਮਿੰਟ ਵਾਰਮ ਅਪ ਕਰ ਲਾ, ਐਕਸਰਸਾਈਜ਼ ਕਰ ਲਾ, ਸਾਰਾ ਕੱਢ।